ਹੁਣ ਵੀਹ ਤੋਂ ਪੱਚੀ ਦਿਨ ਬਾਅਦ ਮੈਨੂੰ ਕਹਿੰਦੇ ਜੀ ਢਾਈ ਲੱਖ ਰੁਪਏ ਕੈਸ਼ ਦੇ ਦਿਓ।
ਹੂੰ ਹੂੰ
ਮੈਂ ਕਿਹਾ ਉਹ ਕਿਹੜੀ ਗੱਲੋਂ ਜੀ? ਮੈਂ ਕਿਹਾ ਤੁਸੀਂ ਤਾਂ ਕਿਹਾ ਸੀ ਸਾਰਾ ਕੁਝ ਅਸੀਂ ਆਪ ਕਰਾਂਗੇ ਤੇ ਮੈਂ ਤੁਹਾਨੂੰ ਢਾਈ ਲੱਖ ਕਿਉਂ ਕੈਸ਼ ਕਿਉਂ ਦੇਵਾਂ? ਮੈਂ ਕਿਹਾ ਤੁਸੀਂ ਅਕਾਊਂਟ 'ਚ ਲੈ ਲਓ। ਕਹਿੰਦੇ ਨਹੀਂ, ਉਹ ਤੁਹਾਡੇ ਫੰਡ ਸ਼ੋਅ ਕਰਾਣੇ ਅਸੀਂ ਤਾਂ ਤੁਹਾਨੂੰ ਤੁਹਾਨੂੰ ਦੇਣਾ ਪਏਗਾ।
ਹੂੰ
ਮੈਂ ਕਿਹਾ ਮੈਂ ਫੰਡ ਸ਼ੋਅ ਕਰਾਉਣ ਵਾਸਤੇ ਵੀ ਨਹੀਂ ਦੇਣਾ। ਮੈਂ ਕੱਲ੍ਹ ਮੇਰਾ ਵੀਜ਼ਾ ਨਾ ਲੱਗੇ, ਮੇਰਾ ਢਾਈ ਲੱਖ ਮਿੱਟੀ ਹੋ ਗਿਆ। ਉੱਥੇ ਮੁੰਡਾ ਸਿਮਰਨ ਵੀ ਅੰਦਰ ਕੋਈ ਮੈਨੂੰ ਕਹਿੰਦਾ ਕਿ ਤੁਹਾਡੇ ਡਾਕੂਮੈਂਟਸ ਮੈਂ ਤੁਹਾਨੂੰ ਅਗਲੇ ਹਫਤੇ ਤੱਕ ਮਿਲ ਲੈ ਲਿਓ।
ਹੂੰ ਹੂੰ
ਅੱਜ ਇਸ ਗੱਲ ਨੂੰ ਮਹੀਨੇ ਤੋਂ ਡੇਢ ਹੋ ਚੱਲਾ ਕਿ ਮੇਰੇ ਡਾਕੂਮੈਂਟਸ ਨਹੀਂ ਮਿਲਦੇ ਪਏ ਉਹਨਾਂ ਕੋਲੋਂ, ਔਰ ਮੈਂ ਇੰਨਾ ਪਰੇਸ਼ਾਨ ਆ।
ਹੂੰ ਹੂੰ
ਮੇਰੀਆਂ ਡੈਂਟਲ ਦੀ ਡਿਗਰੀਆਂ, ਟੈਂਥ ਦੇ ਪਲੱਸ ਟੂ ਦੇ ਸਰਟੀਫਿਕੇਟ ਔਰ ਬਹੁਤ ਤਿੰਨ ਚਾਰ ਸਰਟੀਫਿਕੇਟ ਹੋਰ ਹੈਗੇ ਆ।
ਹੂੰ
ਹੁਣ ਮੈਨੂੰ ਪਤਾ, ਮੈਂ ਪਰੇਸ਼ਾਨ ਹੋ ਗਿਆ ਕਿ ਮੇਰੀ ਦੋ ਜਗ੍ਹਾ ਜੋਬ ਲੱਗਣੀ ਸੀ, ਉਹ ਵੀ ਮਿੱਟੀ ਹੋ ਗਈ।
ਹੂੰ
ਵਾਅਦਾ ਤਾਂ ਉਦੋਂ ਤੋਂ ਇਦਾਂ ਸ਼ੋਅ ਕਰਦਾ ਸੀਗਾ ਕਿ ਮੈਂ ਬਸ ਹੋਰ ਕੋਈ ਏਜੰਟ ਹੈ ਹੀ ਨਹੀਂ, ਮੈਂ ਹੀ ਇਕੱਲਾ ਵਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਲੋਕਾਂ ਦੀ ਹੈਲਪ ਕਰ ਰਿਹਾ।
ਹੂੰ ਕੀ ਟਰੈਵਲ ਏਜੰਟ ਦਾ ਨਾਮ ਕੀ ਹੈ? ਕਿਹੜੀ ਟਰੈਵਲ ਏਜੰਸੀ ਹੈ?
ਟਰੈਵਲ ਏਜੰਟ ਦਾ ਨਾਮ ਰਵੀ ਬਰਾੜ ਹੈ, ਬੜਾ ਫੇਮਸ ਹੋਇਆ ਵਾ ਚੰਡੀਗੜ੍ਹ ਦੇ ਵਿੱਚ, ਔਰ ਜਿਹੜੀ ਕਿ ਫਰਮ ਦਾ ਨਾਮ ਹੈ ਬੀਬੀ ਕੌਂਸਲ ਹੈ।
ਤਾਂ ਇਹ ਤੁਸੀਂ ਦੇਖੋ, ਇਹ ਪਹਿਲਾ ਨੰਬਰ ਹੈ ਬੀਬੀ ਕੌਂਸਲ ਜਿਹੜਾ ਹੈ ਉਹਨਾਂ ਦਾ ਲਿਖਿਆ ਹੋਇਆ ਹੈ, ਤੇ ਇਹ ਵਾਲਾ ਜਿਹੜਾ ਨੰਬਰ ਹੈ ਇਹ ਅਸਥਾਈ ਰੂਪ ਤੋਂ ਬੰਦ ਹੈਗਾ ਹੈ।
ਮੈਂ ਜਦੋਂ ਕੱਲ੍ਹ ਚੰਡੀਗੜ੍ਹ ਗਿਆ, ਮੈਨੂੰ ਹੋਰ ਵੀਹ ਫੈਮਲੀਆਂ ਉੱਥੇ ਮਿਲੀਆਂ।
ਹੂੰ
ਕਈ ਦੋ ਸਾਲ ਤੋਂ ਪਰੇਸ਼ਾਨ ਹੈ, ਕੋਈ ਤਿੰਨ ਸਾਲ ਤੋਂ ਪਰੇਸ਼ਾਨ ਹੈ, ਕੋਈ ਦੋ ਸਾਲ ਤੋਂ ਪਰੇਸ਼ਾਨ ਹੈ।
ਹੂੰ
ਔਰ ਇੱਕ ਲੇਡੀਜ਼, ਇੱਕ ਭੈਣ ਸਾਡੀ, ਮੈਨੂੰ ਪਤਾ ਲੱਗਾ ਉਹਦੀ ਤੀਹ ਕੁ ਸਾਲ ਉਮਰ ਹੋਣੀ ਹੈ, ਉਹਦੇ ਸਹੁਰਿਆਂ ਨੇ ਵੀ ਉਹਨੂੰ ਘਰੋਂ ਬਾਹਰ ਕੱਢਤਾ। ਕਿਉਂ? ਉਹਨੇ ਇੱਥੋਂ ਵੀਜ਼ਾ ਲਵਾਇਆ ਸੀ, ਅੱਠ ਨੌ ਲੱਖ ਰੁਪਏ ਉੱਥੇ ਫਸਾ ਕੇ ਬਹਿ ਗਈ ਵਿਚਾਰੀ।
आप जिस नंबर पर कॉल कर रहे हैं वो अस्थायी रूप से सेवा में नहीं है।
ਤਾਂ ਇਹ ਤਿੰਨ ਨੰਬਰ ਨੇ ਜਿਨ੍ਹਾਂ ਦੇ ਉੱਪਰ ਜਿਹੜਾ ਹੈਗਾ ਉਹ ਅਸੀਂ ਕਾਲ ਲਗਾਈ ਹੈ ਤੇ ਕਿਸੇ ਵੀ ਤਰੀਕੇ ਦਾ ਰਿਸਪੌਂਸ ਜਾਂ ਫਿਰ ਨਹੀਂ ਦਿੱਤਾ ਗਿਆ।
ਜਿਹੜਾ ਬੰਦਾ ਨੂੰ ਕਹਿੰਦਾ ਸਾਡੇ ਪੈਸੇ ਦੇ ਦਿਓ, ਕਹਿੰਦਾ ਤੁਹਾਨੂੰ ਤਾਂ ਮੈਂ ਧੌਣ ਤੇ ਗੋਡੇ ਤੇ ਰੱਖ ਕੇ ਪੈਸੇ ਕਢਾਊਂਗਾ। ਜਦੋਂ ਇੰਨੇ ਵੱਡੇ ਵੱਡੇ ਚੈਨਲਾਂ ਦੇ ਖਬਰ ਚੱਲ ਰਹੀ ਹੈ ਤੇ ਮੈਂ ਤਾਂ ਸੋਚਿਆ ਕਿ ਵਧੀਆ ਖਬਰ ਹੈ, ਵਧੀਆ ਬੰਦਾ ਹੈ, ਇੱਦਾਂ ਕੌਣ ਚਲਾਏਗਾ?
ਹੂੰ ਹੂੰ ਹੂੰ
ਪਰ ਮੈਨੂੰ ਨਹੀਂ ਪਤਾ ਸੀਗਾ ਕਿ ਇਹ ਬੰਦਾ ਠੱਗ ਹੈ ਸਿਰੇ ਦਾ। ਪਰ ਜਦੋਂ ਮੈਂ ਇਹਨਾਂ ਨੂੰ ਪੈਸੇ ਮੰਗਣ ਦੀ ਵਾਪਸ ਕੀਤੀ, ਇਹਨਾਂ ਦੀ ਆਫਿਸ ਦੇ ਅੰਦਰ ਇੱਕ ਮੈਡਮ ਸੀਗੀ,
ਹੂੰ
ਉਹ ਸਭ ਤੋਂ ਜ਼ਿਆਦਾ ਬਦਤਮੀਜ਼ ਲੇਡੀ ਹੈ। ਪਰ ਮੈਂ ਇੰਨਾ ਪਰੇਸ਼ਾਨ ਹੋ ਗਿਆ ਵਾਂ, ਮੈਨੂੰ ਰਾਤਾਂ ਨੀਂਦ ਉੱਡੀ ਵੀ ਮੇਰੇ ਘਰ ਦੇ ਮੈਨੂੰ ਉੱਦਾਂ ਪਰੇਸ਼ਾਨ ਕਰ ਰਹੇ ਕਿ ਤੇਰੇ ਡਾਕੂਮੈਂਟਸ ਫਸ ਕੇ ਆਪਾਂ ਕਿੱਦਾਂ ਬਣਾਵਾਂਗੇ ਹੁਣ।
ਹੂੰ
ਪਰ ਮੇਰੀ ਲਾਈਫ ਖਰਾਬ ਹੋ ਗਈ, ਮੇਰੀ ਦੋ ਜਗ੍ਹਾ ਤੋਂ ਜੋਬ ਛੁੱਟ ਗਈ ਉਹਦੇ ਚੱਕਰਾਂ ਦੇ ਵਿੱਚ। ਜਿਹੜੇ ਬੱਚੇ ਬੱਚੇ ਫੀਸ ਪੈਸੇ ਨਹੀਂ ਹੈਗੇ, ਉਹਨਾਂ ਨੂੰ ਮੈਂ ਤਾਂ ਇਹੀ ਕਹੂੰਗਾ ਤੇ ਨਾ ਬਾਹਰ ਜਾਓ, ਏਜੰਟਾਂ ਚੱਕਰ 'ਚ ਨਾ ਪਿਓ, ਕਿਉਂਕਿ ਮੇਰੇ ਦੋ ਤਿੰਨ ਮਿੱਤਰ ਗਏ ਆ, ਏਜੰਟ ਨੇ ਭੇਜ ਤਾਂ ਦਿੱਤੇ, ਪਰ ਉੱਥੇ ਅੱਗੇ ਉਹ ਸੜਕਾਂ 'ਤੇ ਸੋ ਰਹੇ ਇਸ ਟਾਈਮ।
ਹੁਣ ਅਸੀਂ ਇਹ ਜ਼ਰੂਰ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਬੀਬੀ ਕੌਂਸਲ ਨੂੰ ਜੇਕਰ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤਾਂ ਸਾਡੇ ਦਿੱਤੇ ਚੈਨਲਾਂ ਦੇ ਨੰਬਰ ਉੱਪਰ ਸੰਪਰਕ ਕਰਨ ਅਤੇ ਆਪਣਾ ਜਿਹੜਾ ਹੈਗਾ ਉਹ ਪੱਖ ਰੱਖ ਸਕਦੇ ਨੇ।
ਪੰਜਾਬ ਦੇ ਵਿੱਚ ਅਕਸਰ ਨੌਜਵਾਨ ਆਪਣੇ ਚੰਗੇ ਫਿਊਚਰ ਸੋਚ ਕੇ ਵਿਦੇਸ਼ ਦੇ ਲਈ ਜਿਹੜਾ ਹੈ ਉਹ ਵੀਜ਼ਾ ਅਪਲਾਈ ਕਰਦੇ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਕਈ ਤਸਵੀਰਾਂ ਇਹ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਕਿਸੇ ਨਾ ਕਿਸੇ ਠੱਗ ਵੱਲੋਂ ਕਿਸੇ ਨਾ ਕਿਸੇ ਵਿਅਕਤੀ ਦੇ ਨਾਲ ਠੱਗੀ ਮਾਰ ਕੇ ਫਰਾਰ ਹੋ ਜਾਂਦੇ ਨੇ। ਅਜਿਹਾ ਮਾਮਲਾ ਇੱਕ ਵਾਰ ਫਿਰ ਤੋਂ ਜਲੰਧਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਅ, ਵਿਅਕਤੀ ਦੇ ਨਾਲ ਠੱਗੀ ਹੋਈ ਹੈ। ਚੰਡੀਗੜ੍ਹ ਦਾ ਟਰੈਵਲ ਏਜੰਟ ਹੈ, ਜਿਸਨੇ ਅ, ਨੌਜਵਾਨ ਨੂੰ ਲਾਰਾ ਲਾਇਆ ਕਿ ਉਹ ਉਸ ਨੂੰ ਵਿਦੇਸ਼ ਦੇ ਵਿੱਚ ਜਿਹੜਾ ਹੈ ਉਹ ਚੰਗਾ ਮੌਕਾ ਦੇਵੇਗਾ ਅਤੇ ਉੱਥੇ ਜਾ ਕੇ ਇਹ ਨੌਜਵਾਨ ਜਿਹੜਾ ਹੈ ਉਹ ਆਪਣਾ ਭਵਿੱਖ ਨੂੰ ਵਧੀਆ ਤਰੀਕੇ ਦੇ ਨਾਲ ਅ, ਜਿਹੜਾ ਹੈ ਉਹ ਸਵਾਰ ਪਾਵੇਗਾ। ਪਰ ਨੌਜਵਾਨ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਠੱਗੀ ਹੋਣ ਵਾਲੀ ਹੈ ਅਤੇ ਨੌਜਵਾਨ ਦੇ ਨਾਲ ਲੱਖਾਂ ਦੀ ਠੱਗੀ ਹੁੰਦੀ ਹੈ। ਹਾਲਾਂਕਿ ਪੈਸੇ ਤਾਂ ਵਾਪਸ ਆ ਜਾਂਦੇ ਨੇ, ਪਰ ਹਜੇ ਤੱਕ ਨੌਜਵਾਨ ਨੂੰ ਉਸ ਟਰੈਵਲ ਏਜੰਟ ਵੱਲੋਂ ਹਰਾਸ ਕੀਤਾ ਜਾ ਰਿਹਾ ਹੈ। ਕਿਵੇਂ ਹਰਾਸ ਕੀਤਾ ਜਾ ਰਿਹਾ ਹੈ, ਕੀ ਕੁਝ ਮਾਮਲਾ ਹੈ, ਉਹ ਨੌਜਵਾਨ ਤੋਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਤਾਂ ਨਾਮ ਬਾਈ ਤੁਹਾਡਾ ਕੀ ਹੈ ਪੂਰਾ?
ਮੇਰਾ ਨਾਮ ਆਮਿਰ ਹੈ ਜੀ।
ਅੱਛਾ, ਕੀ ਅ, ਮਾਮਲਾ ਕੀ ਹੈ ਤੁਹਾਡਾ? ਤੁਸੀਂ ਕਿਵੇਂ ਵੀਜ਼ਾ ਅਪਲਾਈ ਕੀਤਾ ਸੀਗਾ? ਕਿਉਂ ਤੁਸੀਂ ਵੀਜ਼ਾ ਅਪਲਾਈ ਕੀਤਾ ਸੀਗਾ? ਕਿੱਥੇ ਜਾਣਾ ਸੀਗਾ? ਕਿਸ ਲਈ ਜਾਣਾ ਸੀਗਾ? ਇਹ ਪੂਰਾ ਮੈਟਰ ਜ਼ਰੂਰ ਦੱਸੋ।
ਮੈਂ ਇਹਨਾਂ ਦੀ ਐਡ ਦੇਖੀ ਸੀ ਤੇ ਚੱਲਦੀ ਸੀ ਇਹਨਾਂ ਦੀ ਐਡ। ਉਸ ਤੋਂ ਬਾਅਦ ਜਦੋਂ ਦੇਖਿਆ, ਕਹਿੰਦੇ ਸੀ ਅਸੀਂ ਫੀਸ ਆਪ ਪੇ ਕਰਾਂਗੇ ਤੁਹਾਡੀ, ਕਿਉਂਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਸੀਗੇ ਕਿ ਮੈਂ ਬਾਰਾਂ ਪੰਦਰਾਂ ਲੱਖ ਰੁਪਏ ਉੱਥੇ ਦੇ ਕੇ ਜਾ ਸਕਾਂ। ਮੈਨੂੰ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੈਡਮ ਤੁਸੀਂ ਫੀਸ ਆਪ ਪੇ ਕਰ ਦਿਓ, ਸ਼ੋਰ ਹੋ ਤੁਸੀਂ? ਕਹਿੰਦੇ ਹਾਂਜੀ, ਅਸੀਂ ਸਾਰੀ ਫੀਸ ਤੁਹਾਡੀ ਪੇ ਕਰਾਂਗੇ, ਤੁਸੀਂ ਮੈਨੂੰ ਡਾਕੂਮੈਂਟਸ ਭੇਜ ਦਿਓ, ਅਸੀਂ ਤੁਹਾਡਾ ਦੇਖਦੇ ਹਾਂ ਕਿ ਤੁਹਾਡਾ ਲੋਨ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ। ਮੈਂ ਆਪਣੇ ਡਾਕੂਮੈਂਟਸ ਭੇਜੇ, ਕਹਿੰਦੇ ਤੁਹਾਡਾ ਲੋਨ ਹੋ ਜਾਊਗਾ ਔਰ ਤੁਸੀਂ ਸਾਡੇ ਕੋਲ ਆ ਜਾਓ। ਮੈਂ ਉਹਨਾਂ ਕੋਲ ਅੱਠ ਫ- ਫਰਵਰੀ ਨੂੰ ਉਹਨਾਂ ਕੋਲ ਗਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਤੇ ਲਾਰਾ ਲਾਇਆ ਕਿ ਤੁਸੀਂ ਇਦਾਂ ਕਰੋ, ਚਾਲੀ ਹਜ਼ਾਰ ਰੁਪਏ ਕੈਸ਼ ਦੇ ਦਿਓ ਸਾਨੂੰ। ਮੈਂ ਕੈਸ਼ ਨਹੀਂ ਮੈਂ ਦੇਣਾ, ਮੈਂ ਕਿਹਾ ਫਿਰ ਮੈਂ ਚੈੱਕ ਦੇ ਦੇਣਾ। ਚੈੱਕ ਦੀ ਗੱਲ ਹੋ ਗਈ ਆਪਣੀ, ਚੈੱਕ ਲੈ ਲਿਆ ਉਹਨਾਂ ਨੇ, ਚੈੱਕ ਵੀ ਲਗਾ ਲਿਆ। ਉਹ ਥੋੜੇ ਦਿਨ ਬਾਅਦ, ਹੁਣ ਵੀਹ ਕੁ ਤੋਂ ਪੱਚੀ ਦਿਨ ਬਾਅਦ ਮੈਨੂੰ ਕਹਿੰਦੇ ਢਾਈ ਲੱਖ ਰੁਪਏ ਕੈਸ਼ ਦੇ ਦਿਓ। ਮੈਂ ਕਿਹਾ ਉਹ ਕਿਹੜੀ ਗੱਲੋਂ ਜੀ? ਮੈਂ ਕਿਹਾ ਤੁਸੀਂ ਤਾਂ ਕਿਹਾ ਸੀ ਸਾਰਾ ਕੁਝ ਅਸੀਂ ਆਪ ਕਰਾਂਗੇ ਤੇ ਮੈਂ ਤੁਹਾਨੂੰ ਢਾਈ ਲੱਖ ਕਿਉਂ ਕੈਸ਼ ਕਿਉਂ ਦੇਵਾਂ? ਮੈਂ ਕਿਹਾ ਤੁਸੀਂ ਅਕਾਊਂਟ 'ਚ ਲੈ ਲਓ। ਕਹਿੰਦੇ ਨਹੀਂ, ਉਹ ਤੁਹਾਡੇ ਫੰਡ ਸ਼ੋਅ ਕਰਾਣੇ ਅਸੀਂ ਤੇ ਤਾਂ ਤੁਹਾਨੂੰ ਤੁਹਾਨੂੰ ਦੇਣਾ ਪਏਗਾ। ਮੈਂ ਕਿਹਾ ਮੈਂ ਫੰਡ ਸ਼ੋਅ ਕਰਾਉਣ ਵਾਸਤੇ ਵੀ ਨਹੀਂ ਦੇਣਾ, ਮੈਂ ਕੱਲ ਮੇਰਾ ਵੀਜ਼ਾ ਨਾ ਲੱਗੇ, ਮੇਰਾ ਢਾਈ ਲੱਖ ਮਿੱਟੀ ਹੋ ਗਿਆ। ਕਹਿੰਦੇ ਨਹੀਂ, ਤੁਹਾਨੂੰ ਦੇਣਾ ਪਏਗਾ। ਮੈਂ ਕਿਹਾ ਫਿਰ ਕੈਸ਼ ਨਹੀਂ ਦੇਣਾ, ਮੈਂ ਮੈਂ ਤੁਹਾਨੂੰ ਆਪਣਾ ਆਨਲਾਈਨ ਦਊਂਗਾ। ਮੇਰੀ ਸਹਿਮਤੀ ਨਹੀਂ ਬਣੀ, ਜਿਹਦੇ ਨਾਲ ਮੈਨੂੰ ਲੱਗਾ ਕਿ ਫਰੋਡ ਕਰ ਰਹੇ ਮੇਰੇ ਨਾਲ। ਉਸ ਤੋਂ ਬਾਅਦ ਮੇਰੀ ਉਹਨਾਂ ਨਾਲ ਚੱਲਦੀ ਰਹੀ, ਤੂੰ ਤੂੰ ਮੈਂ ਮੈਂ ਹੁੰਦੀ ਰਹੀ, ਬਹਿਸ ਬਸਾਈ ਹੁੰਦੀ ਰਹੀ। ਮੈਂ ਕਿਹਾ ਮੇਰੇ ਡਾਕੂਮੈਂਟਸ ਵਾਪਸ ਕਰੋ, ਮੇਰੇ ਪੈਸੇ ਵਾਪਸ ਕਰੋ। ਹੁਣ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਮੈਨੂੰ ਪੈਸੇ ਤਾਂ ਵਾਪਸ ਕਰਤੇ ਆ, ਉਹ ਵੀ ਪੂਰੇ ਨਹੀਂ ਕੀਤੇ ਉਹਨਾਂ ਨੇ, ਪੰਜ ਹਜ਼ਾਰ ਵਿੱਚ ਖਾ ਗਏ। ਕਹਿੰਦੇ ਉਹ ਕਹਿੰਦੇ ਸੀਗੇ ਬਾਅਦ ਚ ਤੁਹਾਨੂੰ ਦੇ ਦੇਵਾਂਗੇ ਜਦੋਂ ਤੁਹਾਡੇ ਡਾਕੂਮੈਂਟਸ ਦੇਵਾਂਗੇ। ਹੁਣ ਮੈਂ ਡਾਕੂਮੈਂਟਸ ਲੈਣ ਗਿਆ, ਮੈਨੂੰ ਰਵੀ ਫੋਨ ਤੋਂ ਚੰਡੀਗੜ੍ਹ ਫੋਨ ਆਉਂਦਾ ਕਿ ਤੁਹਾਡਾ ਉੱਥੇ ਜਿਹੜਾ ਏਜੰਟ ਫੜਿਆ ਗਿਆ, ਤੁਸੀਂ ਆ ਜਾਓ, ਡਾਕੂਮੈਂਟਸ ਲੈ ਲਓ। ਮੈਂ ਕੱਲ ਚੰਡੀਗੜ੍ਹ ਗਿਆ ਸਪੈਸ਼ਲੀ, ਆਪਣਾ ਟਾਈਮ ਵੀ ਖਰਾਬ ਕਰਕੇ ਤੇ ਕਿਰਾਇਆ ਲਗਾ ਕੇ। ਉਹ ਬੰਦਾ ਮੈਨੂੰ ਕਹਿੰਦਾ ਮੇਰੇ ਕੋਲ ਡਾਕੂਮੈਂਟਸ ਹੈ ਨਹੀਂ। ਉੱਥੇ ਮੁੰਡਾ ਸਿਮਰਨ ਵੀ ਅੰਦਰ ਕੋਈ, ਮੈਨੂੰ ਕਹਿੰਦਾ ਕਿ ਤੁਹਾਡੇ ਡਾਕੂਮੈਂਟਸ ਮੈਂ ਤੁਹਾਨੂੰ ਅਗਲੇ ਹਫ਼ਤੇ ਤੱਕ ਮਿਲ ਲੈ ਲਿਓ।
ਹੂੰ।
ਅੱਜ ਇਸ ਗੱਲ ਨੂੰ ਮਹੀਨੇ ਤੋਂ ਡੇਢ ਹੋ ਚੱਲਾ ਕਿ ਮੇਰੇ ਡਾਕੂਮੈਂਟਸ ਨਹੀਂ ਮਿਲਦੇ ਪਏ ਉਹਨਾਂ ਕੋਲੋਂ, ਔਰ ਮੈਂ ਇੰਨਾ ਪਰੇਸ਼ਾਨ ਆ। ਮੇਰੀਆਂ ਡੈਂਟਲ ਦੀ ਡਿਗਰੀਆਂ, ਟੈਂਥ ਦੇ ਪਲੱਸ ਟੂ ਦੇ ਸਰਟੀਫਿਕੇਟ ਔਰ ਬਹੁਤ ਤਿੰਨ ਚਾਰ ਸਰਟੀਫਿਕੇਟ ਹੋਰ ਹੈਗੇ ਆ। ਹੁਣ ਮੈਨੂੰ ਪਤਾ, ਮੈਂ ਪਰੇਸ਼ਾਨ ਹੋ ਗਿਆ ਕਿ ਮੇਰੀ ਦੋ ਜਗ੍ਹਾ ਜੋਬ ਲੱਗਣੀ ਸੀ, ਉਹ ਵੀ ਮਿੱਟੀ ਹੋ ਗਈ। ਇੰਨਾ ਪਰੇਸ਼ਾਨ।
ਮਤਲਬ ਪੂਰੀ ਜ਼ਿੰਦਗੀ ਦੀ ਜਿਹੜੀ ਕਮਾਈ ਤੁਹਾਡੇ ਕੋਲ ਸੀਗੀ, ਉਹ ਸਾਰੀ ਜਿਹੜੀ ਹੈਗੀ ਉਹ ਟਰੈਵਲ ਏਜੰਟ ਨੇ ਆਪਣੇ ਕੋਲ ਰੱਖੀ ਹੋਈ ਹੈ। ਅੱਛਾ, ਟਰੈਵਲ ਏਜੰਟ ਦਾ ਨਾਮ ਕੀ ਹੈ? ਕਿਹੜੀ ਟਰੈਵਲ ਏਜੰਸੀ ਹੈਗੀ ਹੈ? ਤੁਸੀਂ ਕਹਿ ਰਹੇ ਹੋ ਕਿ ਮੈਂ ਕਿਸੇ ਪ੍ਰਾਈਵੇਟ ਅਦਾਰੇ ਦੇ ਉੱਤੇ ਇਸ ਦੀ ਜਿਹੜੀ ਉਹ ਐਡਵਰਟਾਈਜ਼ਮੈਂਟ ਦੇਖੀ ਸੀਗੀ, ਤੇ ਐਡਵਰਟਾਈਜ਼ਮੈਂਟ ਜਦੋਂ ਦੇਖੀ ਸੀ ਉਦੋਂ ਕੀ ਵਾਅਦਾ ਕੀਤਾ ਗਿਆ ਤੇ ਹੁਣ ਕੀ ਕਹਿੰਦੇ ਪਏ ਨੇ?
ਵਾਅਦਾ ਤਾਂ ਉਦੋਂ ਤੋਂ ਇਦਾਂ ਸ਼ੋਅ ਕਰਦਾ ਸੀਗਾ ਕਿ ਮੈਂ ਬਸ ਹੋਰ ਕੋਈ ਏਜੰਟ ਹੈ ਹੀ ਨਹੀਂ, ਮੈਂ ਹੀ ਇਕੱਲਾ ਵਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਲੋਕਾਂ ਦੀ ਹੈਲਪ ਕਰ ਰਿਹਾ। ਬਹੁਤ ਹੁਣ ਵੀ ਤੁਹਾਨੂੰ ਮੈਂ ਤੁਹਾਨੂੰ ਮੈਂ ਦਿਖਾਵਾਂ ਉਹਦੀਆਂ ਜੇ ਕੱਢ ਕੇ, ਤੇ ਤੁਸੀਂ ਦੇਖੋਗੇ ਕਿ ਸੱਚੀ ਏਜੰਟ ਹੈ, ਸੱਚੀ ਕੰਮ ਕਰ ਰਿਹਾ। ਕਹਿੰਦੇ ਸਾਡੇ ਕੋਲ ਆਪਣੇ ਫਾਈਨਾਂਸਰ ਹੈ, ਜਿਹੜੇ ਲੋਕੀ ਬਾਹਰ ਨਹੀਂ ਜਾ ਸਕਦੇ, ਅਸੀਂ ਉਹਨਾਂ ਦਾ ਕੰਮ ਆਪ ਕਰਾਉਂਦੇ ਆ। ਪਰ ਦੇਖਿਆ ਨਹੀਂ ਆਪਾਂ ਨੂੰ ਕੰਮ, ਪਰ ਹੋਰ ਲੋਕਾਂ ਨੇ ਫਸਾਤਾ। ਮੈਂ ਜਦੋਂ ਕੱਲ ਚੰਡੀਗੜ੍ਹ ਗਿਆ, ਮੈਨੂੰ ਹੋਰ ਵੀਹ ਫੈਮਲੀਆਂ ਉੱਥੇ ਮਿਲੀਆਂ। ਕਈ ਦੋ ਸਾਲ ਤੋਂ ਪਰੇਸ਼ਾਨ ਹੈ, ਕੋਈ ਤਿੰਨ ਸਾਲ ਤੋਂ ਪਰੇਸ਼ਾਨ ਹੈ, ਕੋਈ ਦੋ ਸਾਲ ਤੋਂ ਪਰੇਸ਼ਾਨ ਹੈ। ਔਰ ਇੱਕ ਲੇਡੀਜ਼, ਇੱਕ ਭੈਣ ਸਾਡੀ, ਮੈਨੂੰ ਪਤਾ ਲੱਗਾ ਉਹਦੀ ਤੀਹ ਕੁ ਸਾਲ ਉਮਰ ਹੋਣੀ ਹੈ, ਉਹਦੇ ਸਹੁਰਿਆਂ ਨੇ ਵੀ ਉਹਨੂੰ ਘਰੋਂ ਬਾਹਰ ਕੱਢਤਾ। ਕਿਉਂ? ਉਹਨੇ ਇੱਥੋਂ ਵੀਜ਼ਾ ਲਵਾਇਆ ਸੀ, ਅੱਠ ਨੌਂ ਲੱਖ ਰੁਪਏ ਉੱਥੇ ਫਸਾ ਕੇ ਬਹਿ ਗਈ ਵਿਚਾਰੀ, ਔਰ ਉਹਦੇ ਸਹੁਰੇ ਨੇ ਉਹਨੂੰ ਘਰੋਂ ਬਾਹਰ ਕੱਢਤਾ। ਬੇਕਾਰ ਹੋ ਗਈ ਕੁੜੀ ਉਹ ਤਾਂ, ਉਹਦੇ ਵੀ ਪੈਸੇ ਵਾਪਸ ਨਹੀਂ ਕਰ ਰਿਹਾ। ਔਰ ਕੱਲ ਵੀ ਹੋਰ ਲੋਕਾਂ ਨੂੰ, ਆਫਿਸ ਬੰਦ ਹੈ, ਆਫਿਸ ਸੀਲ ਕੀਤਾ ਪੁਲਿਸ ਨੇ, ਲੋਕਾਂ ਨੂੰ WhatsApp ਨੰਬਰਾਂ ਤੋਂ ਕਾਲ ਕਰ ਕਰ ਕਹਿ ਰਹੇ ਸਾਨੂੰ ਇੱਕ ਲੱਖ ਰੁਪਏ ਸਾਡੇ ਅਕਾਊਂਟਾਂ 'ਚ ਪਾਓ। ਕੱਲ ਉੱਥੇ ਇੱਕ ਫੈਮਿਲੀ ਬਠਿੰਡੇ ਵਾਲੀ ਸਾਈਡ ਤੋਂ ਆਈ ਸੀ, ਇੱਕ ਲੱਖ ਰੁਪਏ ਕੈਸ਼ ਦੇਣ ਉਹਨਾਂ ਨੂੰ। ਲੋਕਾਂ ਨੂੰ ਪਰੇਸ਼ਾਨ ਕਰਦੇ, ਤੁਹਾਡੇ ਡਾਕੂਮੈਂਟਸ ਨਹੀਂ ਦੇਣੇ। ਔਰ ਤੁਹਾਨੂੰ ਮੈਂ ਇੱਕ, ਮੇਰੇ ਕੋਲ ਲੁਧਿਆਣੇ ਵਾਲੀ ਆਂਟੀ ਹੈ, ਉਹਨਾਂ ਦਾ ਬੇਟਾ ਦੋ ਸਾਲ ਤੋਂ ਪਰੇਸ਼ਾਨ ਹੈ, ਪਾਸਪੋਰਟ ਉਹਨਾਂ ਕੋਲ ਹੈ। ਉਹਨਾਂ ਨੂੰ ਕਹਿੰਦੇ ਆ, ਉਹਨਾਂ ਨੂੰ ਤਾਂ ਅੰਦਰ ਵੀ ਡੱਕ ਲਿਆ ਸੀਗਾ ਉਹਨਾਂ ਨੇ। ਚੰਡੀਗੜ੍ਹ ਕਿਤੇ ਪੱਤਰਕਾਰਾਂ ਨੂੰ ਫੋਨ ਕੀਤਾ ਤਾਂ ਉਹਨਾਂ ਦੇ ਬਚਾਅ ਹੋਇਆ, ਨਹੀਂ ਤੇ ਅੰਦਰ ਕਹਿੰਦੇ ਸਾਨੂੰ ਡੱਕ ਲਿਆ ਸੀ ਇਹਨਾਂ ਨੇ ਦੋ ਵਾਰ। ਔਰ ਜਿਹੜਾ ਬੰਦਾ ਨੂੰ ਕਹਿੰਦਾ ਸਾਡੇ ਪੈਸੇ ਦੇ ਦਿਓ, ਕਹਿੰਦਾ ਤੁਹਾਨੂੰ ਤਾਂ ਮੈਂ ਧੌਣ ਤੇ ਗੋਡੇ ਤੇ ਰੱਖ ਕੇ ਪੈਸੇ ਕਢਾਊਂਗਾ। ਹੁਣ ਆਪਣੀ ਵਾਰੀ ਇਦਾਂ ਕਹਿੰਦਾ ਸੀਗਾ, ਹੁਣ ਜਦੋਂ ਫਸ ਗਿਆ, ਹੁਣ ਸਾਡੇ ਪੈਸੇ ਨਹੀਂ ਦੇ ਰਿਹਾ, ਨਾ ਲੋਕਾਂ ਡਾਕੂਮੈਂਟਸ ਦੇ ਰਿਹਾ। ਹੁਣ ਡਾਕੂਮੈਂਟਸ ਬਣਾਉਣੇ ਬਹੁਤ ਔਖੇ ਆ। ਅਸੀਂ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਇਹ ਅਪੀਲ ਕਰਦੇ ਹਾਂ, ਸਾਨੂੰ ਡਾਕੂਮੈਂਟਸ ਵਾਪਸ ਕਰਾਏ ਜਾਣ।
ਕੀ ਟਰੈਵਲ ਏਜੰਟ ਦਾ ਨਾਮ ਕੀ ਹੈ? ਕਿਹੜੀ ਟਰੈਵਲ ਏਜੰਸੀ ਹੈ?
ਟਰੈਵਲ ਏਜੰਟ ਦਾ ਨਾਮ ਰਵੀ ਬਰਾੜ ਹੈ, ਬੜਾ ਫੇਮਸ ਹੋਇਆ ਵਾ ਚੰਡੀਗੜ੍ਹ ਦੇ ਵਿੱਚ, ਔਰ ਜਿਹੜੀ ਕਿ ਫਰਮ ਦਾ ਨਾਮ ਹੈ ਬੀਬੀ ਕੌਂਸਲ ਹੈ।
ਅੱਛਾ, ਕੌਂਸਲ ਕੌਂਸਲ ਫਰਮ ਦਾ ਨਾਮ ਹੈਗਾ ਤੇ ਇਸ ਫਰਮ ਤੋਂ ਐਡਵਰਟਾਈਜ਼ਮੈਂਟ ਚੱਲਦੀਆਂ ਨੇ ਨਿੱਜੀ ਅਦਾਰੇ ਦੇ ਉੱਤੇ ਵੀ?
ਬੀਬੀ ਨਾਮ ਹੈ। ਬਹੁਤ ਚੱਲਦੀਆਂ ਸੀਗੀਆਂ। ਮੈਂ ਤੇ ਵੀ ਦੇਖੀ ਸੀ, ਪੰਜਾਬ ਤੇ ਵੀ ਦੇਖੀ ਸੀ, ਹੋਰ ਕਈ ਚੈਨਲ ਸੀਗੇ ਜਿਹੜੇ ਅਦਾਰੇ ਸੀ, ਮੈਂ ਉਹਨਾਂ ਤੇ ਬਹੁਤ ਦੇਖੀ ਹੈ। ਮੈਨੂੰ ਤੇ ਲੱਗਾ ਬਹੁਤ ਜੈਨੂਅਨ ਬੰਦਾ ਹੈ। ਜਦੋਂ ਇੰਨੇ ਵੱਡੇ ਵੱਡੇ ਚੈਨਲਾਂ ਦੇ ਖਬਰ ਚੱਲ ਰਹੀ ਹੈ ਤੇ ਮੈਂ ਤਾਂ ਸੋਚਿਆ ਕਿ ਵਧੀਆ ਖਬਰ ਹੈ, ਵਧੀਆ ਬੰਦਾ ਹੈ, ਇਦਾਂ ਕੌਣ ਚਲਾਏਗਾ? ਪਰ ਮੈਨੂੰ ਨਹੀਂ ਪਤਾ ਸੀਗਾ ਕਿ ਇਹ ਬੰਦਾ ਠੱਗ ਹੈ ਸਿਰੇ ਦਾ।
ਮਤਲਬ ਕਿ ਜਿਹੜੇ ਠੱਗ ਹੁੰਦੇ ਨੇ ਉਹਨਾਂ ਵੱਲੋਂ ਵੀ ਐਡਵਰਟਾਈਜ਼ਮੈਂਟ ਬੜੇ ਅੱਛੇ ਤਰੀਕੇ ਦੇ ਨਾਲ ਚਲਾਈ ਜਾਂਦੀ ਹੈ ਤਾਂ ਕਿ ਵਿਅਕਤੀ ਸਾਡੇ ਕੋਲ ਫਸ ਜਾਣ। ਅੱਛਾ, ਤੁਹਾਡੇ ਔਨ ਰਿਕਾਰਡ ਜਦੋਂ ਤੁਸੀਂ ਗਏ ਜਾਂ ਫਿਰ ਦੇਖਿਆ, ਜਦੋਂ ਤੁਸੀਂ ਜਿਸ ਦਿਨ ਅੰਦਰ ਗਏ ਟਰੈਵਲ ਏਜੰਟ ਦੇ ਕੋਲ, ਜਦੋਂ ਵੀਜ਼ਾ ਲਵਾਉਣ ਗਏ, ਉਦੋਂ ਕੀ ਮਾਹੌਲ ਸੀਗਾ? ਉਦੋਂ ਤੁਹਾਡੇ ਨਾਲ ਕਿਹੋ ਜਿਹਾ ਵਰਤਾਰਾ ਕੀਤਾ ਗਿਆ? Then ਉਸ ਤੋਂ ਬਾਅਦ ਜਦੋਂ ਤੁਸੀਂ ਤੁਹਾਨੂੰ ਪਤਾ ਲੱਗਿਆ ਕਿ ਇਹ ਫਰਾਡ ਬੰਦਾ ਹੈ, ਇਸ ਤੋਂ ਪੈਸੇ ਮੰਗੇ, ਡਾਕੂਮੈਂਟ ਮੰਗੇ, ਉਦੋਂ ਇਸ ਦਾ ਕੀ ਵਰਤਾਵਰਾ ਰਿਹਾ?
ਜਦੋਂ ਮੈਂ ਇਹਨਾਂ ਕੋਲ ਪਹਿਲੇ ਪਹਿਲੇ ਦਿਨ ਗਿਆ ਸੀ, ਮੈਨੂੰ ਤਾਂ ਲੱਗਾ ਕਿ ਬਹੁਤ ਹੀ ਅੱਛੇ ਬੰਦੇ ਆ, ਅੰਦਰ ਸਿਸਟਮ ਜਾਂ ਕੰਮ ਚੱਲ ਰਿਹਾ ਔਰ ਸ਼ਬਦ ਚੱਲ ਰਹੇ ਨੇ, ਗੁਰੂ ਸਾਹਿਬ ਦੇ ਸ਼ਬਦ ਚੱਲ ਰਹੇ ਨੇ, ਬੰਦਾ ਸੋਚੇਗਾ ਯਾਰ ਬਹੁਤ ਅੱਛਾ ਸਿਸਟਮ ਚੱਲ ਰਿਹਾ। ਪਰ ਜਦੋਂ ਮੈਂ ਇਹਨਾਂ ਨੂੰ ਪੈਸੇ ਮੰਗਣ ਦੀ ਵਾਪਸ ਕੀਤੀ, ਇਹਨਾਂ ਦੇ ਆਫਿਸ ਦੇ ਅੰਦਰ ਇੱਕ ਮੈਡਮ ਸੀਗੀ,
ਹੂੰ
ਉਹ ਸਭ ਤੋਂ ਜ਼ਿਆਦਾ ਬਦਤਮੀਜ਼ ਲੇਡੀ ਹੈ। ਉਹਦਾ ਮੈਂ ਨਾਮ ਤਾਂ ਲੈ ਰਿਹਾ ਵਾਂ, ਪਰ ਮੈਨੂੰ ਲੈਣਾ ਨਹੀਂ ਚਾਹੀਦਾ ਕਿ ਲੇਡੀਜ਼ ਦੀ ਬਰਬਾਦੀ ਬਦਨਾਮੀ ਹੁੰਦੀ ਹੈ। ਪਰ ਉਹਨੇ ਜੋ ਬਦਤਮੀਜ਼ੀ ਕਰਦੀ ਸੀ ਮੇਰੇ ਨਾਲ, ਹੱਦ ਤੋਂ ਜ਼ਿਆਦਾ ਮੈਂ ਪਰੇਸ਼ਾਨ ਹੋਇਆ।
ਹੂੰ ਹੂੰ
ਔਰ ਸਭ ਤੋਂ ਜ਼ਿਆਦਾ ਫਸਾਇਆ ਵੀ ਉਹਨੇ ਮੈਨੂੰ।
ਹੂੰ
ਪਰ ਮੈਂ ਕਿਹਾ ਰਵੀ ਬਰਾੜ ਨਾਲ ਮਿਲਾ ਦੇ ਮੈਨੂੰ, ਆਪਣੇ ਆਫ ਸਰ ਨਾਲ ਨਹੀਂ ਮਿਲਾਉਂਦੀ ਸੀ ਮੈਨੂੰ।
ਹੂੰ ਹੂੰ
ਨਹੀਂ ਸਰ ਆਣਗੇ, ਸਰ ਆਣਗੇ, ਸਰ ਆਣਗੇ, ਸਰ ਬਿਜ਼ੀ ਹੁੰਦੇ ਆ, ਸਰ ਬਿਜ਼ੀ ਹੁੰਦੇ, ਸਰ ਜਲੰਧਰ ਵੀ ਆਫਿਸ ਖੋਲ੍ਹਣ ਲੱਗੇ। ਮੈਂ ਕਿਹਾ ਆਫਿਸ ਜਲੰਧਰ ਕਿੱਥੇ ਖੋਲ੍ਹਣਾ ਮੈਨੂੰ ਦੱਸੋ, ਮੈਂ ਉੱਥੇ ਮਿਲ ਲੂੰਗਾ ਉਹਨਾਂ ਨੂੰ। ਇੱਥੇ ਵਾਸਲ ਮਾਲ ਦੇ ਵਿੱਚ ਖੋਲ੍ਹਣ ਲੱਗੇ। ਮੈਂ ਤਿੰਨ ਦਿਨ ਲਗਾਤਾਰ ਚੱਕਰ ਮਾਰਦਾ ਰਿਹਾ, ਕੋਈ ਆਫਿਸ ਨਹੀਂ। ਆਪਣਾ ਪੇਜ 'ਤੇ ਪਾ ਦਿੰਦੇ ਸੀ ਕਿ ਅਸੀਂ ਜਰਾ ਜਲੰਧਰ ਆਫਿਸ ਓਪਨ ਹੋਣ ਲੱਗਾ। ਪਰ ਮੈਂ ਇੰਨਾ ਪਰੇਸ਼ਾਨ ਹੋ ਗਿਆ ਵਾਂ ਕਿ ਮੈਨੂੰ ਰਾਤਾਂ ਨੀਂਦ ਉੱਡੀ ਵੀ, ਮੇਰੇ ਘਰ ਦੇ ਮੈਨੂੰ ਉੱਦਾਂ ਪਰੇਸ਼ਾਨ ਕਰ ਰਹੇ ਕਿ ਤੇਰੇ ਡਾਕੂਮੈਂਟਸ ਫਸ ਕੇ, ਆਪਾਂ ਕਿੱਦਾਂ ਬਣਾਵਾਂਗੇ ਹੁਣ।
ਹੂੰ
ਪਰ ਮੇਰੀ ਲਾਈਫ ਖਰਾਬ ਹੋ ਗਈ, ਮੇਰੀ ਦੋ ਜਗ੍ਹਾ ਤੋਂ ਜੋਬ ਛੁੱਟ ਗਈ ਉਹਦੇ ਚੱਕਰਾਂ ਦੇ ਵਿੱਚ।
ਹੂੰ
ਔਰ ਮੈਂ ਉਸ ਟਾਈਮ ਸਮਝੋ ਇੱਕ ਬੇਰੁਜ਼ਗਾਰੀ ਤਰ੍ਹਾਂ ਘੁੰਮ ਰਿਹਾ। ਮੇਰੀ ਗੌਰਮੈਂਟ ਜੋਬ ਵੀ ਲੱਗਣੀ ਸੀ, ਮੈਂ ਉੱਥੋਂ ਹੀ ਪਰੇਸ਼ਾਨ ਹੋ ਗਿਆ।
ਹੂੰ ਹੂੰ ਮਤਲਬ ਕਿ ਤੁਸੀਂ ਤੁਹਾਡੀ ਜੌਬ ਲੱਗਣੀ ਸੀ, ਗਵਰਨਮੈਂਟ ਸਰਕਾਰੀ ਜੌਬ ਲੱਗਣੀ ਸੀ, ਹੋਰ ਥਾਵਾਂ ਦੇ ਉੱਤੇ ਵੀ ਜੌਬ ਲੱਗਣੀ ਸੀ, ਫਿਰ ਤੁਸੀਂ ਵਿਦੇਸ਼ ਦੇ ਵਿੱਚ ਵੀਜ਼ਾ ਕਿਉਂ ਅਪਲਾਈ ਕੀਤਾ? ਇਹ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਸੀਗਾ ਤੁਹਾਡੇ?
ਜੋਬ ਤਾਂ ਮੇਰੀ ਉਸ ਤੋਂ ਬਾਅਦ ਦਾ ਪਲਾਨ ਸੀਗਾ, ਕੈਂ ਜਿਹੜੀ ਮੇਰੀ ਜੋਬ ਲੱਗਣੀ ਗੌਰਮੈਂਟ ਸਰਕਾਰੀ ਜੋਬ, ਉਸ ਤੋਂ ਬਾਅਦ ਮੈਂ ਕੀਤਾ।
ਹੂੰ
ਪਹਿਲਾਂ ਪਹਿਲਾਂ ਤਾਂ ਮੈਂ ਦੇਖਿਆ ਕਿ ਯਾਰ ਮੇਰੇ ਕੋਲ ਪੈਸੇ ਹੈ ਨਹੀਂ, ਬਾਹਰ ਜਾਊਂਗਾ, ਮੇਰੀ ਮੈਡੀਕਲ ਫੀਲਡ ਹੈ, ਬਾਹਰ ਅੱਛਾ ਚੱਲ ਜਾਂਦਾ ਉਹਦੇ ਵਿੱਚ, ਹੈ ਨਾ, ਫਿਊਚਰ ਬਣ ਜਾਂਦਾ ਮੈਡੀਕਲ।
ਹੂੰ ਹੂੰ ਅੱਛਾ, ਫਿਊਚਰ ਬਣ ਜਾਂਦਾ ਹੈ।
ਉਹ ਮੈਡਮ ਨੇ ਮੈਨੂੰ ਬਹੁਤ ਸਬਜ਼ ਬਾਗ ਸੁਣਾਈ, ਬਹੁਤ ਖਬਰਾਂ ਦਿਖਾਈਆਂ ਕਿ ਆਹ ਤੁਹਾਡੇ ਇੱਦਾਂ ਕਰ ਲਾਂਗੇ, ਤੁਸੀਂ ਬਾਹਰ ਟੀਕਾ ਵੀ ਲਗਾਓਗੇ, ਤੁਹਾਨੂੰ ਕਿਸੇ ਚੰਗੇ ਕਾਲਜ ਵਿੱਚ ਪਾਵਾਂਗੇ, ਤੁਹਾਨੂੰ ਹੋਸਪਿਟਲ ਜੋਬ ਵੀ ਤੱਕ ਦਵਾਵਾਂਗੇ।
ਹੂੰ
ਪਰ ਮੈਂ ਤਾਂ ਕੁਛ ਵੀ ਨਹੀਂ ਮਿਲੇਗਾ।
ਹੂੰ
ਔਰ ਹਾਲਾਂਕਿ ਨਾ ਪੈਸੇ ਵੀ ਨਹੀਂ ਦਿੱਤੇ ਉਹਨਾਂ ਨੇ ਮੇਰੇ।
ਹੂੰ ਹੁਣ ਪੈਸੇ ਵੀ ਨਹੀਂ ਦੇ ਰਹੇ। ਟੋਟਲ ਤੁਹਾਡੇ ਹੂੰ
ਪੈਸੇ ਮੇਰੇ ਸਿਰਫ ਪੰਜ ਹਜ਼ਾਰ ਰਹਿ ਗਏ ਆ, ਬਾਕੀਆਂ ਦੇ ਤੇ ਅੱਠ ਅੱਠ ਨੌ ਨੌ ਲੱਖ, ਵੀਹ ਵੀਹ ਲੱਖ ਰੁਪਏ ਇਹਨਾਂ ਕੋਲ ਪਿਆ ਪਿਆ ਦੇਣ ਵਾਲਾ।
ਅੱਛਾ, ਤੁਸੀਂ ਟੋਟਲ ਟਰੈਵਲ ਏਜੰਟ ਨੂੰ ਕਿੰਨੇ ਪੈਸੇ ਦਿੱਤੇ ਸੀ ਤੇ ਕਿੰਨੇ ਉਸਨੇ ਵਾਪਸ ਕੀਤੇ?
ਮੈਂ ਜਦੋਂ ਚਾਲੀ ਹਜ਼ਾਰ ਦਿੱਤਾ ਸੀ ਪਹਿਲੀ ਵਾਰ ਇਹਨਾਂ ਨੂੰ, ਉਸ ਤੋਂ ਮੇਰੇ ਕੋਲ ਢਾਈ ਲੱਖ ਕੈਸ਼ ਮੰਗੇ, ਮੈਂ ਨਹੀਂ ਦਿੱਤਾ।
ਹੂੰ ਹੂੰ
ਜਦੋਂ ਮੈਂ ਲੈਣ ਗਿਆ, ਮੈਨੂੰ ਅਲੱਗ ਕਮਰੇ 'ਚ ਬਿਠਾਉਂਦੇ ਸੀਗੇ।
ਹੂੰ
ਹੋਰ ਜਿਹੜੀਆਂ ਫੈਮਿਲੀ ਆਉਂਦੀ, ਮੈਂ ਤਾਂ ਉਸ ਦਿਨ ਪਰੇਸ਼ਾਨ ਕਰਤਾ ਉਹਨਾਂ ਨੂੰ, ਪਰ ਉਹਨਾਂ ਨੇ ਮੇਰੇ ਪੈਸੇ ਉਸ ਦਿਨ ਪੈਂਤੀ ਹਜ਼ਾਰ ਮੋੜ ਤੇ ਪੰਜ ਹਜ਼ਾਰ ਨਹੀਂ ਮੋੜਿਆ।
ਹੂੰ ਹੂੰ
ਉਹ ਕਹਿੰਦੇ ਤੁਹਾਨੂੰ ਬਾਅਦ 'ਚ ਦੇਵਾਂਗੇ, ਪਰ ਅੱਜ ਤੱਕ ਉਹ ਮੇਰੇ ਪੈਸੇ ਨਹੀਂ ਮਿਲਦੇ।
ਹੂੰ ਅੱਛਾ, ਮਤਲਬ ਪੰਜ ਹਜ਼ਾਰ ਰੁਪਈਆ ਤੁਹਾਡਾ ਬਕਾਇਆ ਹੈ ਤੇ ਤੁਹਾਡੇ ਡਾਕੂਮੈਂਟ।
ਔਰ ਮੇਰੇ ਅਸਲੀ ਅ- ਅਸਲੀ ਡਾਕੂਮੈਂਟਸ, ਮੇਰੇ ਓਰੀਜਨਲ ਡਾਕੂਮੈਂਟ ਸਾਰੇ ਉਹਨਾਂ ਕੋਲ ਪਏ। ਕਹਿੰਦੇ ਤੁਹਾਡਾ ਲੋਨ ਕਰਾਵਾਂਗੇ, ਸਾਨੂੰ ਚਾਹੀਦੀ ਹੈ। ਮੈਂ ਤਾਂ ਦਿੱਤਾ ਸੀ, ਚਲੋ ਠੀਕ ਹੈ, ਨਹੀਂ ਤਾਂ ਮੈਂ ਫੋਟੋ ਕਾਪੀ ਦੇਣੀਆਂ ਸੀਗੀਆਂ।
ਹੂੰ
ਪਰ ਉਹ ਹੁਣ ਮੈਨੂੰ ਨਹੀਂ ਪਤਾ ਕਿ ਮਿਲਣਗੇ ਨਹੀਂ ਨਹੀਂ ਮਿਲਣਗੇ, ਪਰ ਮੇਰਾ ਫਿਊਚਰ ਰੱਬ ਭਰੋਸੇ।
ਹੂੰ ਹੂੰ ਅੱਛਾ, ਇਹ ਤੁਸੀਂ ਓਰੀਜਨਲ ਡਾਕੂਮੈਂਟ ਕਿਸ ਵਾਸਤੇ ਦਿੱਤੇ ਸੀ? ਉਹਨਾਂ ਨੇ ਕਿਸ ਵਾਸਤੇ ਮੰਗੀ ਸੀ ਤੁਹਾਡੇ ਓਰੀਜਨਲ ਡਾਕੂਮੈਂਟ?
ਕਹਿੰਦੇ ਅਸੀਂ ਤੁਹਾਡਾ ਲੋਨ ਕਰਾਉਣਾ, ਤੁਹਾਨੂੰ ਅਸੀਂ ਚੌਦਾਂ ਲੱਖ, ਹਾਂਜੀ, ਕਹਿੰਦੇ ਚੌਦਾਂ ਲੱਖ ਰੁਪਏ ਦੇਣਾ।
ਡਾਕੂਮੈਂਟ ਦੇ ਉੱਪਰ?
ਮੈਂ ਕਿਹਾ ਸ਼ਾਇਦ ਇਹਨਾਂ ਦੇ ਆਪਣੇ ਫਾਈਨਾਂਸਰ ਕੋਈ ਪ੍ਰੋਟੋਕੋਲ ਹੋਏਗਾ ਉਹਨਾਂ ਦਾ ਵੀ, ਹਰ ਕੰਪਨੀ ਦਾ ਆਪਣਾ ਆਪਣਾ ਹੁੰਦਾ, ਪਰ ਕੁਛ ਨਹੀਂ ਗਾ, ਫਰੋਡ ਹੈ।
ਹੂੰ ਅੱਛਾ, ਤੁਸੀਂ ਜਦੋਂ ਤੁਹਾਨੂੰ ਪਤਾ ਲੱਗਾ ਜਾਂ ਫਿਰ ਜਦੋਂ ਤੁਸੀਂ ਵੀਜ਼ਾ ਲਵਾਉਣ ਜਾਣਾ ਸੀਗਾ, ਉਦੋਂ ਤੁਸੀਂ ਪਤਾ ਨਹੀਂ ਕੀਤਾ ਕਿ ਇਹ ਵਿਅਕਤੀ, ਇਹ ਫਰਮ ਜਾਂ ਫਿਰ ਇਹ ਟਰੈਵਲ ਏਜੰਟ ਕਿਵੇਂ ਦਾ ਹੈਗਾ ਵਾ, ਇਸ ਦਾ ਬੈਕਗ੍ਰਾਉਂਡ ਕੀ ਹੈ, ਇਸ ਦੇ ਪਿੱਛੇ ਕੌਣ ਹੈ, ਕੀ ਕੁਝ ਕਿ ਐਕਚੁਅਲ ਦੇ ਵਿੱਚ ਇਹ ਵੀਜ਼ੇ ਲਗਾ ਰਿਹਾ ਹੈ, ਕਿ ਇਹ ਜੋ ਐਡਵਰਟਾਈਜ਼ਮੈਂਟ ਕਰ ਰਿਹਾ ਹੈ, ਕਿ ਅਸਲ ਦੇ ਵਿੱਚ ਉਹ ਚੀਜ਼ ਹੈ ਜਾਂ ਨਹੀਂ ਹੈ, ਇਹ ਪਤਾ ਕੀਤਾ ਹੀ ਤੁਸੀਂ?
ਮੈਂ ਪਤਾ ਤਾਂ ਨਹੀਂ ਕੀਤਾ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਜਿਹੜੇ ਪ੍ਰਾਈਵੇਟ ਅਦਾਰੇ ਆ ਉਹਨਾਂ ਦੇ ਜਦੋਂ ਖਬਰ ਦੇਖੀ, ਉਹਦੇ ਬਿਹਾਫ ਤੇ ਮੈਂ ਉੱਥੇ ਗਿਆ ਵਾਂ। ਮੈਂ ਨਹੀਂ ਉੱਦਾਂ ਜਾਣਾ ਸੀਗਾ, ਨਹੀਂ ਤਾਂ ਜਲੰਧਰ ਕਿੰਨੇ ਏਜੰਟ ਆ ਆਪਣੇ ਕੋਲ, ਜਲੰਧਰ ਤੇ ਏਜੰਟਾਂ ਨਾਲ ਭਰਿਆ ਪਿਆ।
ਹੂੰ ਹੂੰ ਹੂੰ
ਮੈਂ ਤੇ ਤਾਂ ਗਿਆ ਸੀ ਉੱਥੇ, ਸਿਰਫ ਉਹ ਫੀਸ ਆਪ ਪੇ ਕਰਨਗੇ, ਮੈਂ ਬਾਹਰ ਚੱਲ ਜਾਊਂਗਾ।
ਹੂੰ
ਪਰ ਉਹ ਤੁਹਾਨੂੰ ਮੈਂ ਦੱਸਿਆ ਨਾ, ਕੁਛ ਨਹੀਂ ਉਹਨਾਂ ਨੇ ਕੀਤਾ।
ਹੂੰ
ਕਈਆਂ ਦੇ ਮੈਂ ਕਿਹਾ ਮੈਡਮ ਇੱਦਾਂ ਕਰੋ, ਮੈਨੂੰ ਤੁਸੀਂ ਆਫਰ ਲੈਟਰ ਦਿੱਤੀ ਹੈ, ਮੈਂ ਜਦੋਂ ਮੈਨੂੰ ਸ਼ੱਕ ਹੋਇਆ ਮੈਂ ਵੈਰੀਫਾਈ ਕਰਾਈ, ਮੈਂ ਕਾਲਜ ਮੇਲ ਪਾਈਆਂ ਔਰ ਕੁਛ ਨਹੀਂ ਬਣਿਆ।
ਹੂੰ ਹੂੰ ਆਫਰ ਲੈਟਰ ਹੈ ਤੁਹਾਡੇ ਕੋਲ? ਤੁਸੀਂ ਦਿਖਾ ਸਕਦੇ
ਇਸ ਟਾਈਮ ਤਾਂ ਨਹੀਂ, ਮੇਰਾ ਦੂਜੇ ਫੋਨ 'ਚ ਫੋਨ ਮੇਰਾ ਖਰਾਬ ਹੋ ਗਿਆ, ਜੇ ਕਹੋਗੇ ਮੈਂ ਤੁਹਾਨੂੰ ਉਹ ਵੀ ਸ਼ੇਅਰ ਕਰਵਾ ਦੂੰਗਾ।
ਹੂੰ ਅੱਛਾ, ਇੱਕ ਮੇਰਾ ਬਸ ਆਖਰੀ ਸਵਾਲ ਹੈ, ਤੁਸੀਂ ਹੁਣ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ ਜੋ ਹੱਲੇ ਵੀ ਸੋਚਦੇ ਨੇ ਕਿ ਅਸੀਂ ਪੰਜਾਬ ਛੱਡ ਵਿਦੇਸ਼ ਦੇ ਵਿੱਚ ਜਾਈਏ ਤੇ ਆਪਣਾ ਬੈਟਰ ਜਿਹੜਾ ਹੈਗਾ ਫਿਊਚਰ ਬਣਾਈਏ?
ਦੇਖੋ, ਮੈਂ ਠੋਕਰ ਖਾਣ ਤੋਂ ਬਾਅਦ ਇਹ ਸਿੱਖਿਆ ਕਿ ਆਪਾਂ ਨੂੰ ਪੰਜਾਬ ਨਾ ਛੱਡੀਏ, ਅਸੀਂ ਪੰਜਾਬ ਦੇ ਵਿੱਚ ਹੀ ਰਹੀਏ, ਆਪਣੇ ਪੰਜਾਬ ਨੂੰ, ਆਪਣੇ ਮੁਲਕ ਨੂੰ ਅਸੀਂ ਵਧੀਆ ਕਰੀਏ।
ਹੂੰ
ਬਾਹਰ ਜਾਣ ਨਾਲੋਂ ਜੇ ਜਾਣਾ ਤਾਂ ਆਪਣੇ ਬਲਬੂਤੇ ਜਾਓ, ਆਪ ਆਪਣੀਆਂ ਫੀਸਾਂ ਭਰੋ।
ਹੂੰ ਹੂੰ ਹੂੰ
ਅਸੀਂ ਕਰ ਸਕਦੇ ਹਾਂ, ਪਰ ਕੁਝ ਪ੍ਰੋਬਲਮਸ ਕਰਕੇ ਜਿਹੜੀਆਂ ਸਾਨੂੰ ਨਹੀਂ ਪਤਾ ਲੱਗਦੀਆਂ, ਜਿਹੜੇ ਬੱਚੇ ਬੱਚੇ ਫੀਸ ਪੈਸੇ ਨਹੀਂ ਹੈਗੇ, ਉਹਨਾਂ ਨੂੰ ਮੈਂ ਤਾਂ ਇਹੀ ਕਹੂੰਗਾ ਤੇ ਨਾ ਬਾਹਰ ਜਾਓ, ਏਜੰਟਾਂ ਚੱਕਰ 'ਚ ਨਾ ਪਿਓ, ਕਿਉਂਕਿ ਮੇਰੇ ਦੋ ਤਿੰਨ ਮਿੱਤਰ ਗਏ ਆ, ਏਜੰਟ ਨੇ ਭੇਜ ਤਾਂ ਦਿੱਤੇ, ਪਰ ਉੱਥੇ ਅੱਗੇ ਉਹ ਸੜਕਾਂ 'ਤੇ ਸੋ ਰਹੇ ਇਸ ਟਾਈਮ।
ਹੂੰ ਹੂੰ ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਬਾਈ ਹੁਰੀ ਨੇ ਜਿਨ੍ਹਾਂ ਨੂੰ ਠੋਕਰ ਖਾ ਕੇ ਜਿਹੜਾ ਉਹ ਸਮਝ ਆਇਆ ਕਿ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ। ਜੇਕਰ ਤੁਹਾਡੇ ਕੋਲ ਪੈਸੇ ਨੇ, ਜੇਕਰ ਤੁਹਾਨੂੰ ਪਤਾ ਹੈ ਕਿ ਵਿਦੇਸ਼ ਦੇ ਵਿੱਚ ਕਿਵੇਂ ਜਾਇਆ ਜਾ ਸਕਦਾ ਹੈ, ਕਿਵੇਂ ਕਾਲਜਾਂ ਦੀਆਂ ਫੀਸਾਂ ਉਤਾਰੀਆਂ ਜਾ ਸਕਦੀਆਂ ਨੇ, ਫਿਰ ਤੁਸੀਂ ਵਿਦੇਸ਼ ਵੱਲ ਆਪਣਾ ਹੱਥ ਪੱਲਾ ਮਾਰੋ। ਨਹੀਂ ਤਾਂ ਜੇਕਰ ਤੁਹਾਡੇ ਕੋਲ ਪੈਸੇ ਨਹੀਂ ਨੇ, ਤੁਹਾਡੇ ਕੋਲ ਪੈਸੇ ਘੱਟ ਨੇ ਜਾਂ ਫਿਰ ਤੁਹਾਡੇ ਕੋਲ ਉਨੀ ਸਮਝ ਨਹੀਂ ਹੈ, ਤਾਂ ਬਾਈ ਵਾਂਗ ਠੋਕਰ ਨਾ ਖਾਇਓ। ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਕਰੋ ਅਤੇ ਪੰਜਾਬ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਉਹ ਕਮਾਈ ਕਰੋ, ਪਰਿਵਾਰ ਦਾ ਨਾਮ ਰੋਸ਼ਨ ਕਰੋ। ਕੱਲ ਅਸੀਂ ਇੱਕ ਨੌਜਵਾਨ ਦੀ ਇੰਟਰਵਿਊ ਕੀਤੀ ਸੀਗੀ, ਜਿਸ ਦੇ ਵਿੱਚ ਉਸਨੇ ਬੀਬੀ ਕਾਉਂਸਲ ਜੋ ਕਿ ਵਿਦੇਸ਼ ਫੋਰਨ ਦਾ ਵੀਜ਼ਾ ਲਗਾਉਂਦੇ ਨੇ, ਉਸ ਦੇ ਖਿਲਾਫ ਉਸਨੇ ਕਈ ਸਬੂਤ ਜਿਹੜੇ ਨੇ ਉਹ ਸਾਨੂੰ ਦਿੱਤੇ। ਇੰਟਰਵਿਊ ਦੌਰਾਨ ਉਸਨੇ ਕਈ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਨੇ, ਕਿ ਉਹ ਸੱਚ ਨੇ ਕਿ ਕੁਝ ਉਹ ਚੀਜ਼ਾਂ ਨੇ, ਉਹ ਤਾਂ ਬਾਅਦ ਦਾ ਜਿਹੜਾ ਹੈਗਾ ਹੈ ਉਹ ਇਨਵੈਸਟੀਗੇਸ਼ਨ ਜਾਂ ਫਿਰ ਪੁਲਿਸ ਉਸ ਚੀਜ਼ ਨੂੰ ਵੈਰੀਫਾਈ ਕਰੇਗੀ। ਪਰ ਅਸੀਂ ਦੋਨੋਂ ਪੱਖ ਦਿਖਾਉਣਾ ਚਾਹੁੰਦੇ ਹਾਂ, ਬੀਬੀ ਕੌਂਸਲ ਕੀ ਕਹਿੰਦੀ ਹੈ ਉਹ ਵੀ ਅਸੀਂ ਜ਼ਰੂਰ ਦਿਖਾਉਣਾ ਚਾਹੁੰਦੇ ਹਾਂ, ਤਾਂ ਤੁਹਾਡੇ ਸਾਹਮਣੇ ਜ਼ਰੂਰ ਕਾਲ ਕਰਾਂਗੇ। ਹਾਲਾਂਕਿ ਕੱਲ ਜਦੋਂ ਇੰਟਰਵਿਊ ਕੀਤੀ ਤੇ ਉਸ ਤੋਂ ਬਾਅਦ ਵੀ ਅਸੀਂ ਬੀਬੀ ਕਾਉਂਸਲ ਦੇ ਜੋ ਵੈਬਸਾਈਟ ਦੇ ਉੱਪਰ ਜਾਂ ਫਿਰ ਉਹਨਾਂ ਦੇ ਜੋ Facebook profile, in Instagram profile ਜਾਂ ਫਿਰ ਜੋ ਕਈ ਵੱਡੇ ਚੈਨਲਾਂ ਦੇ ਵਿੱਚ ਜਿਸ ਦੇ ਵਿੱਚ ਇਹਨਾਂ ਨੇ ਇਸ਼ਤਿਹਾਰ ਦਿੱਤਾ, ਉਸ ਦੇ ਵਿੱਚ ਜੋ ਨੰਬਰ ਸੀਗੇ ਉਹਨਾਂ ਨੰਬਰਾਂ ਦੇ ਉੱਪਰ ਫੋਨ ਕੀਤਾ, ਪਰ ਕਿਸੇ ਵੀ ਤਰੀਕੇ ਦਾ ਰਿਸਪੌਂਸ ਨਹੀਂ ਆਇਆ। ਪਰ ਹੁਣ ਅਸੀਂ ਦੁਬਾਰਾ ਤੋਂ, ਕਿਉਂਕਿ ਇੰਟਰਵਿਊ ਜਿਹੜੀ ਹੈ ਉਹ ਚਲਾਉਣੀ ਜ਼ਰੂਰੀ ਹੈ, ਜਿਸ ਹਿਸਾਬ ਦੇ ਨਾਲ ਨੌਜਵਾਨ ਨੇ ਇਲਜ਼ਾਮ ਲਗਾਏ ਉਹ ਵੀ ਕਾਫੀ ਵੱਡੇ ਨੇ, ਤਾਂ ਸਾਰਿਆਂ ਦੇ ਸਾਹਮਣੇ ਜ਼ਰੂਰ ਅਸੀਂ ਕਾਲ ਜ਼ਰੂਰ ਕਰਨਾ ਚਾਹਾਂਗੇ। ਬੀਬੀ ਕੌਂਸਲ ਦੇ ਮੇਰੇ ਕੋਲ ਤਿੰਨ ਨੰਬਰ ਨੇ, ਤਿੰਨਾਂ ਨੰਬਰ ਤੇ ਕਾਲ ਜ਼ਰੂਰ ਕਹੂੰਗਾ ਕਰੂੰਗਾ ਤੇ ਇੱਕ ਅਫੀਸ਼ੀਅਲ ਨੰਬਰ ਜੋ ਉਹਨਾਂ ਦੇ Facebook, Instagram ਜਾਂ ਸੋਸ਼ਲ ਮੀਡੀਆ ਦੇ ਉੱਪਰ ਹੈ, ਉਸ ਤੇ ਵੀ ਜ਼ਰੂਰ ਕਾਲ ਕਰੂੰਗਾ ਤੇ ਤੁਸੀਂ ਜ਼ਰੂਰ ਦੇਖਿਓ ਕਿ ਕੁਝ ਜਵਾਬ ਉਹਨਾਂ ਵੱਲੋਂ ਦਿੱਤਾ ਜਾਂਦਾ ਹੈ।
ਤਾਂ ਇਹ ਪਹਿਲਾ ਨੰਬਰ ਹੈਗਾ ਹੈ, ਤਾਂ ਉਸ ਤੇ ਕਾਲ ਜ਼ਰੂਰ ਲਗਾਉਂਗਾ।
Service. Please try later. आप जिस नंबर पर कॉल कर रहे हैं वो अस्थायी रूप से सेवा में नहीं है। कृपया कुछ समय पश्चात प्रयास करें।
ਤਾਂ ਇਹ ਤੁਸੀਂ ਦੇਖੋ, ਇਹ ਪਹਿਲਾ ਨੰਬਰ ਹੈ, ਬੀਬੀ ਕੌਂਸਲ ਜਿਹੜਾ ਹੈ ਉਹਨਾਂ ਦਾ ਲਿਖਿਆ ਹੋਇਆ ਹੈ, ਤੇ ਇਹ ਵਾਲਾ ਜਿਹੜਾ ਨੰਬਰ ਹੈ ਇਹ ਅਸਥਾਈ ਰੂਪ ਤੋਂ ਬੰਦ ਹੈਗਾ ਹੈ। ਦੂਸਰਾ ਨੰਬਰ ਹੈ ਇਹਨਾਂ ਦਾ,
Your calling is temporarily out of service. Please try later. आप जिस नंबर पर कॉल कर रहे हैं वो अस्थायी रूप से सेवा में नहीं है। कृपया कुछ समय पश्चात प्रयास करें।
ਇਹ ਦੂਸਰਾ ਨੰਬਰ ਹੈ, ਤੇ ਇੱਕ ਲਾਸਟ ਜਿਹੜਾ ਤੀਸਰਾ ਨੰਬਰ ਹੈ ਉਸ ਤੇ ਵੀ ਕਾਲ ਜ਼ਰੂਰ ਕਰ ਦੇਵਾਂ ਮੈਂ।
Is temporarily out of service. Please try later. आप जिस नंबर पर कॉल कर रहे हैं वो अस्थायी रूप से सेवा में नहीं है। कृपया कुछ समय।
ਤਾਂ ਤਾਂ ਇਹ ਤੁਸੀਂ ਤਿੰਨੋਂ ਨੰਬਰ ਜਿਹੜੇ ਨੇ ਉਹ ਮੈਂ ਤੁਹਾਨੂੰ ਦਿੱਤੇ ਹੈਗੇ ਨੇ। ਤਿੰਨੋਂ ਨੰਬਰ ਜਿਹੜੇ ਨੇ ਉਹ ਅਲੱਗ-ਅਲੱਗ ਨੇ, ਨੰਬਰ ਇੱਕ ਸੇਮ ਸੇਮ ਹੀ ਨੇ, ਬਟ ਉਸ ਦੇ ਵਿੱਚ ਜਿਹੜਾ ਹੈਗਾ ਉਹ ਇੱਕ ਅਕਸ਼ਰ ਜਾਂ ਫਿਰ ਕਹਿ ਲਓ ਇੱਕ ਨੰਬਰ ਦਾ ਜਿਹੜਾ ਹੈ ਉਹ ਫਰਕ ਹੈਗਾ ਹੈ। ਇਹਨਾਂ ਦਾ ਬੀਬੀ ਕੌਂਸਲ ਦਾ ਇੱਕ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਇਕਿਆਸੀ ਡਬਲ ਜ਼ੀਰੋ ਅੱਠ। ਉਸ ਤੋਂ ਬਾਅਦ ਦੂਸਰਾ ਜਿਹੜਾ ਬੀਬੀ ਕੌਂਸਲ ਦਾ ਨੰਬਰ ਨੰਬਰ ਹੈਗਾ ਵਾ ਉਹ ਹੈਗਾ ਹੈ ਅਠਾਨਵੇਂ, ਦੂਸਰਾ ਹੈਗਾ ਜਿਹੜਾ ਅਠਾਨਵੇਂ ਸੱਤ ਸੌ ਚੁਰਾਸੀ ਇਕਹੱਤਰ ਡਬਲ ਜ਼ੀਰੋ ਅੱਠ, ਅਤੇ ਤੀਸਰਾ ਚੁਰਾਸੀ ਦੋ ਸੌ ਸਤੱਤਰ ਬਹੱਤਰ ਇੱਕ ਸੌ ਅੱਠ। ਤਾਂ ਇਹ ਤਿੰਨ ਨੰਬਰ ਨੇ ਜਿਨ੍ਹਾਂ ਦੇ ਉੱਪਰ ਜਿਹੜਾ ਹੈਗਾ ਉਹ ਅਸੀਂ ਕਾਲ ਲਗਾਈ ਹੈ ਤੇ ਕਿਸੇ ਵੀ ਤਰੀਕੇ ਦਾ ਰਿਸਪੌਂਸ ਜਾਂ ਫਿਰ ਨਹੀਂ ਦਿੱਤਾ ਗਿਆ। ਤਿੰਨੋਂ ਨੰਬਰ ਜਿਹੜੇ ਨੇ ਉਹ out of area, out of ਜਿਹੜਾ ਹੈਗਾ ਉਹ ਸਰਚ ਦੱਸਣ ਦੱਸਦਾ ਹੋਇਆ ਨਜ਼ਰ ਆ ਰਿਹਾ ਹੈ, ਤਿੰਨੋਂ ਨੰਬਰ ਇਹ। ਤੇ ਇੱਕ ਨੰਬਰ ਅਸੀਂ ਜੋ ਤੁਹਾਨੂੰ ਕਿਹਾ ਸੀਗਾ Facebook ਦੇ ਉੱਪਰ ਜੋ ਇਹਨਾਂ ਦਾ ਹੈਗਾ, ਇਹ ਮੈਂ ਜ਼ਰੂਰ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਇਹ ਬੀਬੀ ਕੌਂਸਲ ਚੰਡੀਗੜ੍ਹ ਦਾ ਜਿਹੜਾ ਹੈਗਾ ਉਹ ਅਫੀਸ਼ੀਅਲ ਪੇਜ ਹੈ। ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਇਹ ਜ਼ਰੂਰ ਦਿਖਾ ਦੇਵੇ। ਤਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ, ਇਹ ਬੀਬੀ ਕੌਂਸਲ ਦਾ ਅਫੀਸ਼ੀਅਲ ਪੇਜ ਹੈ ਜਿਸ ਦੇ ਵਿੱਚ ਇਹ ਬੈਕ ਦੇ ਉੱਤੇ ਬੈਨਰ ਲਗਾਇਆ ਤੇ ਉਹਦੇ ਉੱਤੇ ਨੰਬਰ ਦਿੱਤਾ ਹੈ ਚੁਰਾਨਵੇਂ ਪੰਜ ਸੌ ਪੰਜ ਸੌ ਇਕਾਨਵੇਂ ਪੰਦਰਾਂ ਨੌ ਸੌ ਇਕਾਨਵੇਂ ਗਿਆਰਾਂ ਜਿਹੜਾ ਹੈਗਾ ਉਹ ਨੰਬਰ ਦਿੱਤਾ ਗਿਆ ਹੈਗਾ। ਇੱਕ ਵਾਰ ਦੁਬਾਰਾ ਰਿਪੀਟ ਕਰ ਦਿੰਦਾ ਵਾਂ ਕਿ ਨੌਂ ਚਾਰ ਪੰਜ ਨੌਂ ਇੱਕ ਇੱਕ ਨੌਂ ਪੰਜ ਨੌਂ ਇੱਕ ਇੱਕ ਇਹ ਨੰਬਰ ਹੈਗਾ। ਇਹਦੇ ਉੱਤੇ ਵੀ ਜ਼ਰੂਰ ਮੈਂ ਕਾਲ ਜ਼ਰੂਰ ਕਰ ਲੂੰਗਾ, ਇਹਦੇ ਉੱਤੇ ਵੀ ਅਸੀਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਨੰਬਰ ਹੈ, ਇਹ ਤੁਸੀਂ ਨੰਬਰ ਦੇਖੋ। ਤੇ
The number you're calling is currently switched off. Please try later.
ਤਾਂ ਇਹ Number ਜਿਹੜਾ ਹੈਗਾ ਹੈ ਉਹ ਸਵਿਚ ਆਫ ਦੱਸ ਰਿਹਾ ਹੈ।
जिस नंबर से आप संपर्क करना चाहते हैं वो अभी स्विच ऑफ है। कृपया कुछ समय पश्चात प्रयास करें।
ਜਿਸ ਨੰਬਰ ਤੇ ਤੁਸੀਂ ਕਾਲ ਕਰ ਰਹੇ ਹੋ, ਉਹ ਇਸ ਵੇਲੇ ਬੰਦ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਤਾਂ ਬਿਲਕੁਲ ਤਿੰਨ ਨੰਬਰ ਜਿਹੜੇ ਅਫੀਸ਼ੀਅਲ ਬੀਬੀ ਕਾਉਂਸਲ ਦੇ ਨੇ ਉਹ, ਅਤੇ ਚੌਥਾ ਨੰਬਰ ਉਹਨਾਂ ਦੇ ਵੈਬਸਾਈਟ, Facebook ਜਾਂ Instagram ਦੇ ਉੱਤੇ ਜਿੱਥੇ ਵੀ ਪਾਇਆ ਹੈਗਾ ਹੈ, ਉਹ ਨੰਬਰ ਜਿਹੜੇ ਨੇ ਉਹਨਾਂ ਉੱਪਰ ਵੀ ਕਾਲ ਕੀਤਾ, ਪਰ ਕਿਸੇ ਵੀ ਤਰੀਕੇ ਦਾ ਰਿਸਪੌਂਸ ਜਿਹੜਾ ਹੈ ਉਹ ਨਹੀਂ ਮਿਲਿਆ। ਹੁਣ ਅਸੀਂ ਇਹ ਜ਼ਰੂਰ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਬੀਬੀ ਕਾਉਂਸਲ ਨੂੰ ਜੇਕਰ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤਾਂ ਸਾਡੇ ਦਿੱਤੇ ਚੈਨਲਾਂ ਦੇ ਨੰਬਰ ਉੱਪਰ ਸੰਪਰਕ ਕਰਨ ਅਤੇ ਆਪਣਾ ਜਿਹੜਾ ਹੈਗਾ ਉਹ ਪੱਖ ਰੱਖ ਸਕਦੇ ਨੇ। ਅਸੀਂ ਦੋਵਾਂ ਪੱਖ ਚਲਾਉਣ ਨੂੰ ਤਿਆਰ ਹੈਗੇ ਹਾਂ। ਪਹਿਲਾ ਪੱਖ ਸਾਨੂੰ ਕੱਲ ਇੰਟਰਵਿਊ ਦੇ ਵਿੱਚ ਇੱਕ ਵਿਅਕਤੀ ਦੇ ਗਿਆ ਹੈਗਾ ਹੈ। ਤੁਸੀਂ ਆਪਣਾ ਪੱਖ ਜੇਕਰ ਕਲੀਅਰ ਕਰਨਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ, ਤਾਂ ਚੈਨਲ ਦੇ ਦਿੱਤੇ ਨੰਬਰਾਂ ਉੱਪਰ ਜ਼ਰੂਰ ਸੰਪਰਕ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।